ਇਹ ਐਂ ਦੱਸਦੇ ਪੁਰਾਣਾ ਸਿਨੇਮਾ ਕਿੱਥੇ ਆ, ਫਰਵਾਹੀ ਬਾਜ਼ਾਰ, ਚਾਦਰ ਬਾਜ਼ਾਰ ਕਿੱਥੇ ਆ? ਕਿਉਂ ਉਰੇ ਸਿਰਫ ਬਿੱਲ ਪਾਉਣ ਆਉਂਦੇ ਆ, ਤਨਖਾਹ ਲੈਣ ਆਉਂਦੇ ਆ, ਲੱਖਾਂ ਰੁਪਏ ਦੇ ਬੋਕ ਬੰਨੇ ਆ, ਸਾਡੇ ਟੈਕਸ ਦੇ ਵਿੱਚੋਂ ਤਨਖਾਹਾਂ ਮਿਲਦੇ ਆ, ਡੱਕਾ ਇਹ ਤੋੜਦੇ ਨਹੀਂ। ਮੇਰੀ ਮੰਗ ਆ ਵੀ ਜਿਹੜਾ ਐਸਡੀਓ ਆ ਉਰੇ, ਉਹਨੂੰ ਬਦਲੀ ਨਾ ਉਹਦੀ ਕੀਤੀ ਜਾਵੇ। ਬਦਲੀ ਆ ਫਿਰ ਉੱਥੇ ਆ ਕੇ ਗੰਦ ਪਾ ਦੂਗਾ ਜਿੱਥੇ ਜਾਊਗਾ। ਵੀ ਇਹਨੂੰ ਸਸਪੈਂਡ ਕੀਤਾ ਜਾਵੇ, ਟਰਮੀਨੇਟ ਕੀਤਾ ਜਾਵੇ। ਜੇ ਸਾਡੀ ਮੰਗ ਜਲਦੀ ਸਾਡੇ ਵਾਰਡ ਦੀ ਸਫਾਈ ਨਾ ਕਰਾਈ ਗਈ, ਮੇਨ ਉਹਦਾ ਦੀ ਨੌਬਤ ਉਰੋਂ ਤੱਕ ਵੀ ਆ ਸਕਦੀ ਆ। ਅੱਜ ਅਸੀਂ ਇਕੱਲੇ ਬੰਦੇ ਆਏ ਆ, ਹਰੇਕ ਘਰੋਂ ਲੇਡੀਜ਼ ਨਾਲ ਲੈ ਕੇ, ਹਰੇਕ ਘਰੋਂ ਬੰਦਾ ਨਾਲ ਲੈ ਕੇ ਦੋ ਦਿਨ ਪਹਿਲਾਂ ਤਿਆਰੀ ਕਰਾਂਗੇ। ਔਰ ਅਸੀਂ ਪੱਕੇ ਤੌਰ ਤੇ ਜਿੰਦਾ ਲਾਵਾਂਗੇ ਦਫ਼ਤਰ ਨੂੰ, ਕਿਸੇ ਨੂੰ ਵੜਨ ਨਹੀਂ ਦੇਣਾ। ਕਿਉਂ ਅਸੀਂ ਇਹਨਾਂ ਤੋਂ ਕਰਾਉਣਾ ਕੀ ਹੈ? ਕੰਮ ਤਾਂ ਇਹਨਾਂ ਨੇ ਕਰਨਾ ਹੈ।
ਤੁਸੀਂ ਐਕਸੀਅਨ ਸਾਹਿਬ ਨੂੰ ਮਿਲੇ, ਕੀ ਕਿਹਾ ਉਹਨਾਂ ਨੇ?
ਐਕਸੀਅਨ ਸਾਹਿਬ ਨੇ ਸਾਡੇ ਕੋਲੋਂ ਹਫਤਾ ਮੰਗਿਆ, ਅਸੀਂ ਹਫਤੇ ਦੀ ਥਾਂ ਤੇ ਦਸ ਦਿਨ ਦਿੱਤੇ ਆ। ਉਹ ਕਹਿੰਦੇ ਟੈਂਡਰ ਹੋ ਗਿਆ, ਹਫਤੇ ਦੇ ਵਿੱਚ ਵਿੱਚ ਮੈਂ ਤੁਹਾਡੇ ਵਾਰਡ ਦੀ ਸਫਾਈ ਕਰਵਾ ਦੂੰਗਾ। ਜੇ ਇਹਨਾਂ ਨੇ ਸਫਾਈ ਕਰਵਾਤੀ, ਹਫਤਾ ਦਾ ਹੁਣ ਅਸੀਂ ਇੰਤਜ਼ਾਰ ਕਰਾਂਗੇ, ਕਮਿਟਮੈਂਟ ਆ ਸਾਡੀ। ਜੇ ਹਫਤੇ ਦੇ ਵਿੱਚੋਂ ਹਫਤੇ ਮਗਰੋਂ ਇਹ ਕੰਮ ਨਾ ਹੋਇਆ, ਫਿਰ ਅਸੀਂ ਦਫ਼ਤਰ ਨੂੰ ਜਿੰਦਾ ਲਾਉਣ ਲਈ ਮਜਬੂਰ ਵੀ ਹੋਵਾਂ।
ਬਰਸਾਤ।
Water supply sewerage board Barnala. ਜਿਹੜੀ ਇਹ ਸੋਲਾਂ ਨੰਬਰ ਵਾਰਡ ਦੀ ਕੰਪਲੇਂਟ ਹੈ, ਮੇਰੇ ਕੋਲ ਪਹਿਲੀ ਵਾਰੀ ਆਈ ਹੈ ਜੀ। ਮੇਰੇ ਕੋਲ ਪਹਿਲੀ ਵਾਰੀ ਐਮਸੀ ਸਾਹਿਬ ਆਏ ਨੇ ਤੇ ਉਹਨਾਂ ਨੇ ਦੱਸਿਆ ਹੈ ਕਿ ਉੱਥੇ ਪ੍ਰੋਬਲਮ ਹੈਗੀ ਹੈ ਕਿ ਮੇਨ ਹੋਲ ਦੀ ਸਫਾਈ ਹੋਣੇ ਵਾਲੀ ਹੈ ਤੇ ਕੁਝ ਲਾਈਨਾਂ ਰਿਪਲੇਸ ਹੋਣੇ ਵਾਲੀ ਹੈਗੀਆਂ। ਤੇ ਉਹਦੇ ਵਾਸਤੇ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਜਿਹੜਾ ਸ਼ਹਿਰ ਦੇ ਵਿੱਚ ਮੇਨ ਸੀਵਰ ਦੀ ਸਫਾਈ ਦਾ ਕੰਮ ਕੱਲ੍ਹ ਰਾਤ ਸ਼ੁਰੂ ਹੋ ਗਿਆ ਤੇ ਉਹਨੂੰ ਕੰਪਲੀਟ ਹੋਣ ਨੂੰ ਦੋ ਤੋਂ ਤਿੰਨ ਮਹੀਨੇ ਲੱਗਣਗੇ। ਬਾਕੀ ਫੋਰ ਟੈਂਪਰੇਰੀ ਰਿਲੀਫ ਇਹਨਾਂ ਨੂੰ ਅਸੀਂ ਅਸ਼ੋਰ ਕੀਤਾ ਕਿ ਦਸ ਦਿਨਾਂ ਦੇ ਵਿੱਚ ਉਹ ਵਾਰਡ ਦੇ ਵਿੱਚ ਜੋ ਵੀ ਪ੍ਰੋਬਲਮ ਹੈ, ਉਹਨੂੰ ਅਸੀਂ ਪ੍ਰਾਇਰਟੀ ਤੇ ਹੱਲ ਕਰਾਵਾਂਗੇ ਤੇ ਬਾਕੀ ਅਗਰ ਕੋਈ ਪਾਈਪਲਾਈਨ ਬਦਲਣ ਵਾਲੀ ਹੈ, ਉਹਨੂੰ ਆਪਾਂ ਵੀਹ ਤਰੀਕ ਤੋਂ ਬਾਅਦ ਉਹ ਵੀ ਕੰਮ ਸ਼ੁਰੂ ਹੋ ਜਾਏਗਾ। ਕਿ ਅਸੀਂ ਸਪੈਸ਼ਲ ਐਸਟੀਮੇਟ ਬਣਾ ਕੇ ਐਮਸੀ ਨੂੰ ਸਬਮਿਟ ਕੀਤਾ ਤੇ ਐਮਸੀ ਨੇ ਸਾਨੂੰ ਪੈਸੇ ਵੀ ਦੇ ਦਿੱਤੇ ਉਹਦੇ ਫੰਡ ਦੇ। ਤੇ ਅਸੀਂ ਹੁਣ ਸੁਪਰ ਸਕਸ਼ਨ ਲਾ ਕੇ ਸਾਡੀ ਕੱਲ੍ਹ ਕਚਹਿਰੀ ਵਾਲੇ ਚੌਂਕ ਤੋਂ ਕੰਮ ਰਾਤ ਕੱਲ੍ਹ ਰਾਤੀ ਕੰਮ ਸ਼ੁਰੂ ਹੋ ਗਿਆ। ਉਹ ਤਿੰਨ ਮਹੀਨੇ ਟਾਈਮ ਹੈ, ਤਿੰਨ ਮਹੀਨੇ 'ਚ ਅਸੀਂ ਪੂਰੇ ਮੇਨ ਸੀਵਰ ਦੀ ਸਫਾਈ ਕਰ ਦਾਂਗੇ। ਮੈਂ ਬਰਸਾਤ ਦੀ ਗੱਲ ਦੱਸਦਾ, ਮੀਂਹ ਦੇ ਪਾਣੀ ਨਾਲ ਜਿਹੜਾ ਸਾਡਾ ਅਸੀਂ ਸੀਵਰ ਲਾਉਂਦੇ ਹਾਂ, ਉਹ ਸੈਂਟਰੀ ਸੀਵਰ ਹੁੰਦਾ, ਉਹ ਸਿਰਫ ਘਰਾਂ ਦੇ ਪਾਣੀ ਵਾਸਤੇ ਹੁੰਦਾ। ਹੁਣ ਕਿਤੇ ਅਗਰ ਇਲੀਗਲ ਆਪਾਂ ਬਰਸਾਤੀ ਪਾਣੀ ਵਿੱਚ ਪਾ ਤਿਆ, ਉਹ ਫਿਰ ਟਾਈਮ ਉਹ ਫਿਰ ਗਲਤ ਹੈਗਾ। ਅਗਰ ਕੋਈ ਬਰਸਾਤੀ ਪਾਣੀ ਬਰਸਾਤੀ ਪਾਣੀ ਦਾ ਸਿਸਟਮ ਹੀ ਬਿਲਕੁਲ ਅੱਡ ਹੁੰਦਾ ਹੈ। ਅਗਰ ਆਪਾਂ ਸੈਂਟਰ ਦੇ ਵਿੱਚ ਬਰਸਾਤੀ ਪਾਣੀ ਪਵਾਵਾਂਗੇ, ਉਹ ਫਿਰ ਨਿਕਲਣ ਨੂੰ ਟਾਈਮ ਤਾਂ ਲੱਗੇਗਾ ਹੀ ਹੈ।
ਕਾਉਂਸਲਰ ਆ ਵਾਰਡ ਆਪਣੇ ਵਾਰਡ ਨੰਬਰ ਸੋਲਾਂ ਤੋਂ, ਤੀਸਰੀ ਵਾਰ ਮੈਂ ਮਿਊਨਿਸਪਲ ਕਾਉਂਸਲਰ ਆ ਕੰਟੀਨਿਊ। ਪਿਛਲੇ ਸੱਤ ਅੱਠ ਸਾਲਾਂ ਤੋਂ ਮੈਂ ਤਕਰੀਬਨ ਤਿੰਨ ਵਾਰਡਾਂ ਦੇ ਵਿੱਚ ਮਿਊਨਿਸਪਲ ਮਿਊਨਿਸਪਲ ਕਮਿਸ਼ਨਰ ਦੇ ਤੌਰ ਤੇ ਇਨਵੋਲਵ ਰਿਹਾ। ਉੱਥੇ ਸਾਰੇ ਹੌਦ ਭਰੇ ਹੋਏ ਆ, ਬਲੌਕੇਜ ਸੀਗੀ। ਇਹਨਾਂ ਦੇ ਪਿਛਲੇ ਸੱਤ ਸਾਲਾਂ ਤੋਂ ਮੈਂ ਮਿੰਨਤਾਂ ਕਰਦਾ ਇਹਨਾਂ ਦੀ ਆ ਵੀ ਤੁਸੀਂ ਮੇਨ ਹੌਦਾਂ ਦੀ ਸਫਾਈ ਕਰਾ ਦਿਓ, ਜਿਹੜੇ ਬਲੌਕੇਜ ਆ ਖੋਲ ਦਿਓ, ਉਹਦੀ ਰਿਪੇਅਰ ਕਰਾ ਦਿਓ। ਰਿਪੇਅਰ ਦਾ ਟੈਂਡਰ ਹੋਇਆ ਪਿਆਗਾ, ਏਜੰਸੀ ਕੋਲੇ ਆ। ਉਹਨਾਂ ਨੇ ਆਪਦਾ ਇੱਕ ਉਹਦੇ ਨਲਾਇਕ ਜਿਹਾ ਬੰਦਾ ਗਾ ਸੁਰਿੰਦਰ, ਉਹ ਬਿਠਾਇਆ ਹੋਇਆਗਾ। ਉਹ ਡੱਕਾ ਤੋੜਦਾ ਨਹੀਂ, ਰੁਪਈਏ ਆਪਸ ਵਿੱਚ ਵੰਡ ਲੈਂਦੇ ਆ, ਮਹੀਨਾ ਆਉਣ ਤੇ ਦੋ ਰੁਪਈਏ ਕੈਸ਼ ਕਰਦੇ ਆ। ਇਹਨਾਂ ਨੇ ਇੰਨਾ ਗੰਦ ਪਾਤਾ, ਅਸੀਂ ਉੱਥੇ ਗੰਦ ਦੇ ਵਿੱਚ ਰਹਿੰਦੇ ਆ, ਪਰ ਇਹਨਾਂ ਦੇ ਜਿਹੜੇ ਉਰੇ ਅਫਸਰ ਆ, ਇਹਨਾਂ ਦੇ ਮੂੰਹ ਤੇ ਜੂੰ ਨਹੀਂ ਸਰਕਦੀ। ਜਿਹੜਾ ਇਹ ਐਂ ਦੱਸਦੇ ਪੁਰਾਣਾ ਸਿਨੇਮਾ ਕਿੱਥੇ ਆ, ਫਰਵਾਹੀ ਬਾਜ਼ਾਰ ਸਦਰ ਬਾਜ਼ਾਰ ਕਿੱਥੇ ਆ? ਕਿਉਂ ਉਰੇ ਸਿਰਫ ਬਿੱਲ ਪਾਉਣ ਆਉਂਦੇ ਆ, ਤਨਖਾਹ ਲੈਣ ਆਉਂਦੇ ਆ, ਲੱਖਾਂ ਰੁਪਏ ਦੇ ਬੋਕ ਬੰਨੇ ਆ, ਸਾਡੇ ਟੈਕਸ ਦੇ ਵਿੱਚੋਂ ਤਨਖਾਹਾਂ ਮਿਲਦੇ ਆ, ਡੱਕਾ ਇਹ ਤੋੜਦੇ ਨਹੀਂ। ਮੇਰੀ ਮੰਗ ਆ ਵੀ ਜਿਹੜਾ ਐਸਡੀਓ ਆ ਉਰੇ, ਉਹਨੂੰ ਬਦਲੀ ਨਾ ਉਹਦੀ ਕੀਤੀ ਜਾਵੇ, ਬਦਲੀ ਆ ਫਿਰ ਉੱਥੇ ਆ ਕੇ ਗੰਦ ਪਾ ਦੂਗਾ ਜਿੱਥੇ ਜਾਊਗਾ। ਵੀ ਇਹਨੂੰ ਸਸਪੈਂਡ ਕੀਤਾ ਜਾਵੇ, ਟਰਮੀਨੇਟ ਕੀਤਾ ਜਾਵੇ। ਜੇ ਸਾਡੀ ਮੰਗ ਜਲਦੀ ਸਾਡੇ ਵਾਰਡ ਦੀ ਸਫਾਈ ਨਾ ਕਰਾਈ ਗਈ, ਮੇਨ ਅਹੁਦਾ ਦੀ ਨੌਬਤ ਉਰੋਂ ਤੱਕ ਵੀ ਆ ਸਕਦੀ ਆ। ਅੱਜ ਅਸੀਂ ਇਕੱਲੇ ਬੰਦੇ ਆਏ ਆ, ਹਰੇਕ ਘਰੋਂ ਲੇਡੀਜ਼ ਨਾਲ ਲੈ ਕੇ, ਹਰੇਕ ਘਰੋਂ ਬੰਦਾ ਨਾਲ ਲੈ ਕੇ ਦੋ ਦਿਨ ਪਹਿਲਾਂ ਤਿਆਰੀ ਕਰਾਂਗੇ। ਉਰੇ ਅਸੀਂ ਪੱਕੇ ਤੌਰ ਤੇ ਜਿੰਦਾ ਲਾਵਾਂਗੇ, ਦਫ਼ਤਰ ਨੂੰ ਕਿਸੇ ਨੂੰ ਵੜਨ ਨਹੀਂ ਦੇਣਾ। ਕਿਉਂ ਅਸੀਂ ਇਹਨਾਂ ਤੋਂ ਕਰਾਉਣਾ ਕੀ, ਇਹਦੋਂ ਕੰਮ ਤਾਂ ਇਹਨਾਂ ਨੇ ਕਰਨਾ ਹੈ।
ਅੱਜ ਤੁਸੀਂ ਐਕਸ਼ਨ ਸਾਹਿਬ ਨੂੰ ਮਿਲੇ ਹੋ, ਕੀ ਕਿਹਾ ਉਹਨਾਂ ਨੇ?
ਐਕਸ਼ਨ ਸਾਹਿਬ ਨੇ ਸਾਡੇ ਕੋਲੋਂ ਹਫਤਾ ਮੰਗਿਆ, ਅਸੀਂ ਹਫਤੇ ਦੀ ਥਾਂ ਤੇ ਦਸ ਦਿਨ ਦਿੱਤੇ ਆ। ਉਹ ਕਹਿੰਦੇ ਟੈਂਡਰ ਹੋ ਗਿਆ, ਹਫਤੇ ਦੇ ਵਿੱਚ ਵਿੱਚ ਮੈਂ ਤੁਹਾਡੇ ਵਾਰਡ ਦੀ ਸਫਾਈ ਕਰਵਾ ਦੂੰਗਾ। ਜੇ ਇਹਨਾਂ ਨੇ ਸਫਾਈ ਕਰਵਾਤੀ, ਹਫਤਾ ਦਾ ਹੁਣ ਅਸੀਂ ਇੰਤਜ਼ਾਰ ਕਰਾਂਗੇ, ਕਮਿਟਮੈਂਟ ਆ ਸਾਡੀ। ਜੇ ਹਫਤੇ ਦੇ ਵਿੱਚੋਂ ਹਫਤੇ ਮਗਰੋਂ ਇਹ ਕੰਮ ਨਾ ਹੋਇਆ, ਫਿਰ ਅਸੀਂ ਦਫ਼ਤਰ ਨੂੰ ਜਿੰਦਾ ਲਾਉਣ ਲਈ ਮਜਬੂਰ ਵੀ ਹੋਵਾਂ।